ਸੁੱਤਾ ਪਿਆ ਇਹਦਾ।
ਹਾਂ, ਵੀਰੇ ਵਰਗਾ ਲੱਗਦਾ ਜਮਾ। ਦਿਓ ਮਾੜਾ ਜਿਹਾ।
ਅੱਜ ਫਿਰ ਕਿੱਥੇ ਚੱਲੇ ਹੋ ਤੁਸੀਂ?
ਸਰੀ ਬੰਨਣ ਚੱਲੇ ਆਂ ਦੋਤੇ ਦੇ।
ਹੈ ਮੰਮੀ, ਜਦੋਂ ਮੈਂ ਮੇਰੇ ਪੰਜ ਭੈਣਾਂ ਹੋਈਆਂ ਸੀਗੀਆਂ, ਉਦੋਂ ਫਿਰ ਕਾਹਤੋਂ ਨੀ ਸਰੀਂ ਬੰਨੇ ਤੁਸੀਂ?
ਹਾਂ। ਹਾਂ,
ਚਲੋ ਬਈ ਥੱਲੇ।
ਹਾਂਜੀ, ਸੋ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਜਿਨ੍ਹਾਂ ਨੇ ਹਜੇ ਤੱਕ ਸਾਡਾ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਉਹ ਸਾਡਾ ਚੈਨਲ ਸਬਸਕ੍ਰਾਈਬ ਕਰ ਲਿਓ ਤਾਂ ਜੋ ਆਉਣ ਵਾਲੀ ਅਪਡੇਟ ਤੇ ਆਉਣ ਵਾਲੀਆਂ ਘੈਂਟ ਘੈਂਟ ਵੀਡੀਓ ਤੁਹਾਨੂੰ ਸਭ ਤੋਂ ਪਹਿਲਾਂ ਦਿਖ ਜਾਣ। ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਸਾਡੇ ਗਾਣੇ ਨੂੰ ਹਾਂ ਇੰਨਾ ਪਿਆਰ ਦਿੱਤਾ ਤੇ ਪਿਆਰ ਦੇ ਰਹੇ ਹੋ।
ਇੰਨਾ ਪਿਆਰ ਦਿੱਤਾ।
ਹੈ ਮੰਮੀ?
ਹਾਂ,
ਹਾਂ, ਅਗਲਾ ਗਾਣਾ ਕਦੋਂ ਆਉਂਦਾ ਫਿਰ?
ਅਗਲੇ ਮਹੀਨੇ।
ਅਗਲੇ ਮਹੀਨੇ।
ਹਾਂ, ਪੋਸਟਰ ਹੁਣ ਪਾਵਾਂਗੇ।
ਹੂੰ।
ਹਾਂ, ਤੇ ਉਹਦਾ ਜਿਹੜਾ ਪੋਸਟਰ ਆ ਉਹ ਆਪਾਂ ਥੋੜੇ ਦਿਨਾਂ ਦੇ ਵਿੱਚ ਪਾਵਾਂਗੇ ਤੇ ਪੂਰੀ ਈਪੀ ਬਣੀ ਵੀ ਆ, ਕੱਲਾ ਕੱਲਾ ਗਾਣਾ ਛੱਡਾਂਗੇ ਤੇ ਪਹਿਲਾਂ ਈਪੀ ਦਾ ਪੋਸਟਰ ਪਾਵਾਂਗੇ, ਫਿਰ ਕੱਲਾ ਕੱਲਾ ਗਾਣਾ ਆਊਗਾ।
ਪਾਵਾਂਗੇ ਤੇ ਅਗਲੇ ਮਹੀਨੇ ਆਊਗਾ। ਹਾਂ,
ਤੇ ਅੱਜ ਫਿਰ ਕਿੱਥੇ ਚੱਲੇ ਹੋ ਤੁਸੀਂ?
ਅੱਜ ਚੱਲੇ ਅਸੀਂ ਡੇਹਲੋਂ।
ਐ ਡੇਹਲੋਂ ਕੀ ਕਰਨ ਚੱਲੇ ਹੋ?
ਸਰੀਹਾਂ ਤੇ।
ਸਰੀ ਬੰਨਣ ਚੱਲੇ ਆਂ ਦੋਤੇ ਦੇ।
ਹੂੰ।
ਹਾਂ, ਸੋ ਅੱਜ ਆਪਣੀ ਰਿਸ਼ਤੇਦਾਰੀ ਦੇ ਵਿੱਚ ਇੱਕ ਨਵਾਂ ਜੀ ਆਇਆ, ਉਹਦੇ ਸਰੀਂ ਬੰਨਣੇ ਆ ਤੇ ਸਰੀਂ ਬੰਨਣਾ ਉਹ ਤਾਂ ਥੋੜਾ ਜਿਹਾ ਲੇਟ ਹੀ ਗਿਆ ਕੰਮ।
ਹੂੰ। ਆਪਣਾ ਤਾਂ ਰੂਲ ਹੀ, ਆਪਾਂ ਟਾਈਮ ਤੇ ਪਹੁੰਚਦੇ ਨਹੀਂ ਕਿਤੇ ਵੀ।
ਇਹ ਇਹ ਕਹਿੰਦੀ ਅੱਧੇ ਘੰਟੇ ਦਾ ਰਾਹ ਵਾ ਪਿੰਡੋਂ, ਅੱਧੇ ਘੰਟੇ ਦਾ ਥੋੜ੍ਹਾ, ਘੰਟਾ ਸਵਾ ਘੰਟਾ ਲੱਗ ਜਾਂਦਾ ਡੇਹਲੋਂ ਦਾ।
ਹੂੰ। ਹਾਂ, ਮੈਨੂੰ ਐਂ ਲੱਗਿਆ ਸੀ। ਹੂੰ।
ਅੱਜ ਬੰਨਾਂਗੇ ਸਰੀਂ ਤੇ ਨਾਨੀ ਆਈ ਆ, ਮਾਮੀ ਆਈ ਆ, ਮਾਮਾ ਆਇਆ ਮੁੰਡੇ ਦਾ ਹੈ।
ਹੂੰ।
ਤੇ ਦੇਖਣਾ ਅਸੀਂ ਵੀ ਪਹਿਲੇ ਦਿਨ ਹੀ ਆ ਭਾਣਜਾ ਉਹਦਾ
ਹੂੰ।
ਟਿੱਡੂ ਜਿਹਾ। ਨਹੀਂ, ਕੁੜੀਆਂ ਦੇ ਵੀ ਸਰੀਂ ਬੰਨ੍ਹਦੇ ਹੁੰਦੇ ਆ, ਕੁੜੀਆਂ ਦੇ ਵੀ ਸਰੀਂ ਬੰਨ੍ਹਦੇ ਹੁੰਦੇ ਆ।
ਹੈਂ? ਨਾ, ਬਹੁਤ ਬੰਨ੍ਹਦੇ ਆ ਸਰੀ ਕੁੜੀਆਂ ਦੇ।
ਆਓ ਹੁਣ ਤਾਂ ਮੁੰਡੇ ਕੁੜੀਆਂ।
ਇੱਕ ਬਰਾਬਰ ਅਗਲੇ ਲੋਹੜੀ ਵੀ ਮਨਾਉਂਦੇ ਹੁਣ ਤਾਂ ਬਹੁਤ।
ਹਾਂ।
ਅੱਛਾ ਹੈ ਮੰਮੀ, ਜਦੋਂ ਮੈਂ ਮੇਰੇ ਪੰਜ ਭੈਣਾਂ ਹੋਈਆਂ ਸੀਗੀਆਂ, ਉਦੋਂ ਫਿਰ ਕਾਹਤੋਂ ਨੀ ਸਰੀਂ ਬੰਨੇ ਤੁਸੀਂ?
ਹਾਂ। ਹਾਂ, ਨਾ, ਕੁੜੀਆਂ ਦੇ ਕੌਣ ਬੰਨ੍ਹਦਾ ਸੀ ਉਦੋਂ?
ਹਾਂ
ਲੈ ਹੁਣ ਤਾਂ ਤੁਸੀਂ ਕਹਿੰਦੇ ਸੀ ਬੰਦ।
ਹੁਣ ਹੀ ਹੋ ਗਿਆ।
ਪਰ ਨਹੀਂ, ਉਦੋਂ ਗੱਲਾਂ ਹੋਰ ਸੀ ਹਨਾ, ਹੁਣ ਲੋਕ ਕੁੜੀਆਂ ਮੁੰਡਿਆਂ ਨੂੰ ਇੱਕ ਬਰਾਬਰ ਮੰਨਣ ਲੱਗ ਗਏ।
ਹਾਂ
ਮੰਨਦੇ ਤਾਂ ਉਦੋਂ ਵੀ ਬਹੁਤ ਐਵੇਂ ਸੀ।
ਹਾਂਜੀ।
ਉਦੋਂ ਐ ਹੁੰਦਾ ਸੀ ਵੀ ਹੁਣ ਕਿਹਦੇ ਕਿਹਦੇ ਆ, ਇੱਕ ਵੀ ਦੇਖ, ਦੋ ਵੀ ਵੇਖ, ਤਿੰਨ ਵੀ ਵੇਖ, ਚਾਰ ਵੀ ਵੇਖ,
ਹੂੰ।
ਹਾਂ
ਪੰਜਵੀਂ ਵੀ ਵੇਖ, ਐ ਹੋ ਜਾਂਦਾ ਸੀ।
ਫਿਰ ਤਾਂ ਪੰਜਵੀਂ ਕਰਮ ਵਾਲੀ ਇੰਦਰ ਨੂੰ ਖਿੱਚ ਲਿਆਈ।
ਹਾਂ, ਸਹੀ ਗੱਲ ਆ।
ਹਾਂ, ਪੰਜਵੀਂ ਲਿਆਈ ਫਿਰ ਖਿੱਚ ਕੇ ਇਹਨੂੰ ਵੀਰ ਦੀ ਬਾਂਹ ਉਹਦੀ,
ਹੂੰ।
ਨਹੀਂ
ਬਾਕੀ ਤਾਂ ਮਗਰ ਮੂਹਰੇ ਆਈਆਂ ਲਾਈਨ ਬਣਾ ਕੇ।
ਦੇਖ, ਪਹਿਲੀ ਨੇ ਦੂਜੀ ਖਿੱਚੀ, ਦੂਜੀ ਨੇ ਤੀਜੀ ਖਿੱਚੀ, ਤੀਜੀ ਫਿਰ ਚੌਥੀ ਨੂੰ ਲੈ ਕੇ ਆਈ, ਚੌਥੀ ਪੰਜਵੀਂ ਨੂੰ ਲੈ ਕੇ ਆਈ, ਪੰਜਵੀਂ।
ਹਾਂ।
ਦੇਖੋ, ਆਪਾਂ ਇਹ ਵੀ ਕਹਿ ਸਕਦੇ ਹੁਣ, ਦੇਖੋ ਆਪਾਂ ਐਂ ਕਹਿੰਦੇ ਆ ਵੀ ਹਨਾ, ਪੰਜਵੀਂ ਵੀਰ ਨੂੰ ਖਿੱਚ ਲਿਆਈ, ਪੰਜਵੀਂ ਨੂੰ ਚੌਥੀ ਖਿੱਚ ਕੇ ਲਿਆਈ ਹਨਾ।
ਹਾਂ ਆ ਉਹੀ ਤਾਂ ਕਹਿਣਾ,
ਚੌਥੀ ਨੂੰ
ਹਾਂ ਹਾਂ
ਚੈਨ ਬਣੀ ਆਈ ਐ।
ਚੈਨ ਬਣੀ ਆਈ।
ਬਣੀ ਆਈ ਆ।
ਵੇਖ ਲਾ।
ਉਹ ਮੋੜ ਮੋੜਨਾ ਸੀ ਚੌਂਕ।
ਨਹੀਂ ਗਾ,
ਤੇਰੇ ਪਿਓ ਨੇ ਨੀ ਮੂੰਹ ਫਟਕਾਰਿਆ ਜਮਾਂ ਵੀ, ਨਾ
ਸਹੀ ਗੱਲ ਆ।
ਸਹੀ ਗੱਲ।
ਦਾਦੇ ਨੇ ਨਾ ਪਿਓ ਨੇ ਜਮਾਂ ਮੂੰਹ ਨੀ ਫਟਕਾਰਿਆ ਇਹਨਾਂ ਦਾ।
ਲੋਕਾਂ ਦਾ ਤਾਂ ਕੀ ਕਹਿਣਾ, ਲੋਕਾਂ ਦੇ ਤਾਂ ਜਿੰਨੀਆਂ ਮੂੰਹ ਉਨੀਆਂ ਗੱਲਾਂ।
ਹੂੰ
ਜਿਹੜਾ ਬੰਦਾ ਲੋਕਾਂ ਪਿੱਛੇ ਦੇਖ ਕੇ ਚੱਲਣ ਲੱਗ ਗਿਆ, ਉਹ ਕਦੇ ਕਾਮਯਾਬ ਨਹੀਂ ਹੋ ਸਕਦਾ। ਆਪਦੇ ਮਨ ਦੀ ਕਰੋ ਹਮੇਸ਼ਾ, ਜੋ ਠੀਕ ਲੱਗਦਾ।
ਤੇਰੇ ਪਿਓ ਨੇ ਨੀ ਮਾਂ ਦੇ ਪੁੱਤ ਨੇ ਮੂੰਹ ਫਟਕਾਰਿਆ ਇਹਨਾਂ ਦਾ ਜਮਾਂ ਵੀ,
ਹੂੰ,
ਹੂੰ
ਸਹੀ ਗੱਲ ਆ। ਡੈਡ ਤਾਂ ਹੁਣ ਵੀ ਨਹੀਂ ਕਹਿੰਦੇ।
ਨਾ ਤੇਰੇ ਦਾਦੇ ਨੇ। ਦਾਦਾ ਵੀ ਤੇਰੇ ਨੇ ਇੱਕ ਵਾਰੀ ਮੈਨੂੰ ਕਹਿੰਦਾ ਸੀ, ਤੈਂ ਭੰਬੀਆਂ ਨੂੰ ਘੂਰਨਾ ਨੀ ਭਾਈ, ਭਾਈ ਇਹਨਾਂ ਨੂੰ ਤਾਂ ਮੂੰਹ ਨੀ ਫਟਕਾਰਨਾ, ਇਹਨਾਂ ਨੂੰ ਘੂਰਨਾ ਨੀ ਬਿਲਕੁਲ ਵੀ ਤੈਂ।
ਹੂੰ ਹੂੰ
ਹਾਂ
ਮੈਂ ਕਹਣਾ ਬਾਪੂ ਜੇ ਹੁਣ ਗਲਤੀ ਕਰਨੀ ਹੈ ਤਾਂ ਫੇਰ ਘੂਰੀਆਂ ਜਾਂਦੀਆਂ।
ਹਾਂ,
ਹੂੰ
ਨਾ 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 ਨਾ, ਇਹਨਾਂ ਨੂੰ ਨੀ ਘੂਰਨਾ, ਤੈਂ ਬਹੁਤ ਕਰਮ ਵਾਲੀਆਂ ਹੈ।
ਸਹੀ ਗੱਲ ਆ ਪੁੱਤ, ਵੀ ਧੀਆਂ ਹੁੰਦੀਆਂ ਹੀ ਕਰਮਾਂ ਵਾਲੀਆਂ।
ਹਾਂ, ਵਧੀਆ ਆਪਦੇ ਘਰੇ ਹੁੰਦੀ ਵਸਦੀਆਂ।
ਠੀਕ ਆ ਗਏ ਮੈਨੂੰ ਲੱਗਦਾ। ਸਹੀ ਗੱਲ ਆ।
ਹੂੰ ਹੂੰ ਹੂੰ
ਹਾਂ, ਆਪਾਂ ਨੂੰ ਕੰਡੇ ਜਿੰਨਾ ਕਿਸੇ ਦਾ ਦੁੱਖ ਨਹੀਂ।
ਹਾਂ।
ਵਸਣ ਰਸਣ ਬਾਬਾ ਜੀ ਆਈ ਹੱਸਦੇ ਖੇਡਦੇ ਦਿਖਾਵੇ, ਬਸ ਮੈਂ ਤਾਂ ਇਹੀ ਕਹਿੰਦੀ ਹਾਂ ਦੋ ਵੇਲੇ।
ਸੁੱਤਾ ਪਿਆ ਇਹਦਾ।
ਰੋ ਕੇ ਦਿਖਾ ਦੇ ਫਿਰ, ਰੋ ਕੇ, ਰੋ ਕੇ ਦਿਖਾ ਦੇ,
ਉੱਠ ਕੇ
ਰੋਣਾ ਤਾਂ ਫਿਰ ਚੁੱਪ ਕਰਾਉਣਾ ਔਖਾ ਹੋ ਜੂ।
ਰਾਤ ਨੂੰ ਹੁੰਦਾ।
ਰੋ ਕੇ ਦਿਖਾ ਦੇ।
ਕਿਹਦੇ ਵਰਗਾ ਲੱਗਦਾ ਵਾ?
ਮੇਰੇ ਵਰਗਾ ਵੀ ਕਹਿੰਦੇ ਆ ਤੇ ਨੱਕ ਵੀ।
ਅੱਛਾ।
ਉਹਦੇ ਆ ਉਹ।
ਹਾਂ, ਹੋਰ।
ਅੱਛਾ, ਉਹ ਸੈਂਟਰ ਵਾਲੀ। ਹਾਂ ਹਾਂ, ਉਹਨਾਂ ਤੇ ਲੱਗਦਾ ਉਹਦੇ ਵਰਗਾ ਨਾ।
ਮਾਸੀ ਆਈ ਆ ਗੁਰਲੀਨ, ਆਪਦੀ ਸੱਸ ਤੇਰੀ।
ਅਮਨ ਵਿਚਾਰੀ ਰਹਿ ਗਈ।
ਹੋਰ।
ਭੈਣੇ ਦਾ ਅਸੀਂ ਟੱਪੇ ਆਏ ਸੀਗੇ ਰਾਏਕੋਟ।
ਸਾਰਾ ਬਲੌਗ ਬਣਾ ਕੇ ਪਾ ਦੀ ਸਾਡਾ।
ਹਾਂ ਹਾਂ, ਮੈਂ ਕਹਿੰਦਾ ਭਾਬੀ ਗੱਲ ਹੀ ਨਹੀਂ ਕੋਈ।
ਅਸਾਂ ਬਣਾਉਂਦੇ ਆਏ ਰਾਜ, ਅਸੀਂ ਕਿਹਾ ਦੇਖਣਾ ਸੀ ਫਿਰ।
ਹਾਂ, ਮੈਂ ਕਿਹਾ, ਮੈਂ ਤਾਂ ਆਖਦੀ ਸੀ ਅਮਨ ਨੂੰ, ਮੈਂ ਕਿਹਾ ਇੱਕ ਸਾਡਾ ਵੀ ਪਾ ਦੇ ਬਣਾ ਕੇ, ਸਾਡਾ ਵੀ ਪਾ ਦੇ।
ਭੈਣੇ ਨੂੰ ਅਸੀਂ ਰਾਹ 'ਚ ਫੋਨ ਕੀਤਾ ਸੀ, ਭੈਣੇ ਕਹਿੰਦੀ ਵੀ ਸੁਮਨ ਮੈਨੂੰ ਕੰਮ ਆ ਵੀ।
ਹੁੰਦੀ ਆ।
ਹੂੰ, ਚੱਕ ਚੱਕ ਲਾ,
ਹਾਂਜੀ, ਹੁਣ ਪਹਿਲਾਂ
ਹਾਂ, ਵੀਰੇ ਵਰਗਾ ਲੱਗਦਾ ਜਮਾ। ਦਿਓ ਮਾੜਾ ਜਿਹਾ,
ਨੱਕ
ਚੱਕ ਲਾ, ਚੱਕ ਲਾ।
ਸਾਰਿਆਂ ਨੂੰ ਸੀਗਾ ਵੀ ਨੱਕ ਨਹੀਂ ਉੱਥੇ ਜਾਣਾ ਚਾਹੀਦਾ, ਨੱਕ ਇਹਦਾ ਸੱਚੀ ਉੱਥੇ ਜਾਣਾ।
ਦਿਓ ਮਾੜਾ ਜਿਹਾ।
ਨਹੀਂ,
ਮੈਨੂੰ ਬਹੁਤ ਡਰ ਲੱਗਦਾ ਹੁੰਦਾ ਜਵਾਕ।
ਆਹਾ, ਇਹ ਐ ਹੁੰਦਾ ਨਾ ਜਦੋਂ ਬੱਚਾ ਜੰਮਦਾ ਉਹ ਸੋਝ ਹੁੰਦਾ,
ਹਾਂਜੀ,
ਇਹ ਫਿਰ ਚੌਂ ਪੰਜਾਂ ਦਿਨਾਂ ਬਾਅਦ, ਹਫ਼ਤੇ ਮਗਰੋਂ ਸਾਰੇ ਲੈ ਜਾਂਦੇ।
ਫੇਰ ਉਦੋਂ ਬਾਅਦ ਢਾਈ ਦਾ ਹੋ ਗਿਆ ਸੀ, ਹੁਣ ਫੇਰ ਪੌਣੇ ਤਿੰਨ ਦਾ ਹੋ ਗਿਆ, ਹੁਣ ਫਿਰ ਹੌਲੀ।
ਲਓ ਜੀ, ਸਰੀਆਂ ਵਾਲੀਆਂ ਤਿਆਰੀਆਂ ਸ਼ੁਰੂ ਕਰਤੀਆਂ। ਇਹਦਾ ਮੂੰਹ।
ਇੱਧਰ ਦੇਖਿਓ ਜੀ। ਠੀਕ ਹੈ।
ਚੱਕੋ ਵੀ ਟੋਕਰਾ ਆ ਫੜਾ ਦੇ ਗੱਟੂ ਚੱਕ ਚਲੋ ਬਈ ਆ ਗਏ ਬੁਲਾਵੋ ਆ ਗਏ ਅਸੀਂ। ਚੱਕ ਚਕਾਓ ਕੀ ਚਕਾਏਂਗੇ? ਹਾਂ, ਕਿੱਥੇ ਹੈਗੀ ਉਹ? ਕਿੱਥੇ ਹੈਗੀ ਬਹੂ? ਇਧਰ ਆ ਪੁੱਤ, ਖੜ ਜਾ ਖੜ ਜਾ, ਉਹ ਬਹੂ ਨੂੰ ਹੱਥ ਲਾਓ। ਆ ਆ ਜਾ ਤੂੰ ਆ ਜਾ, ਆ ਕਹੋ ਨਵੀਂ ਮਗਰ ਖੜੀ ਆ। ਆ ਜਾ, ਹੱਥ ਲਾਓ, ਹੱਥ ਲਾ, ਆ ਜਾ ਕਰ ਇੱਧਰ ਆ ਜਾ, ਆ ਜਾ, ਲਾ ਹੱਥ।
ਇੱਧਰ ਫੋਟੋ ਕਰਾਈ ਸਾਹਮਣੇ ਹੱਥ। ਹਾਂਜੀ, ਇੱਧਰ ਦੇਖਿਓ, ਦੇਖਿਓ ਜੀ ਇੱਧਰ। ਠੀਕ ਹੈ ਜੀ। ਚਲੋ
ਚਲੋ ਬਈ ਥੱਲੇ ਚਲੋ, ਹੌਲੀ ਥੱਲੇ ਥੱਲੇ ਹੁਣ ਕਹਿੰਦੇ ਦੂਆ ਸਾਵਾ ਲੈ ਕੇ ਕੋਈ ਆ ਜਾ
ਇੱਕ ਮਿੰਟ ਮਾਮਾ। ਚਲੋ ਜੀ। ਇੱਥੇ ਬੰਨਣਗੇ।
ਗਿੱਲ ਸਾਹਿਬ ਨੂੰ ਫੋਨ ਕਰੀ।
ਆ ਜਾਓ ਇੱਧਰ ਨੂੰ। ਚਲੋ ਚਲੋ ਵੀ ਚਲੋ, ਕਰੋ ਸ਼ੁਰੂ ਕਰਾਂ ਕੰਮ।
ਇੱਕ ਐ ਪਹਿਲਾਂ ਫੜ ਕੇ ਫੋਟੋ ਕਰਾ ਲਿਓ ਸਾਰੇ ਜਣੇ। ਆ ਟੋਕਰਾ ਪਿੱਛੇ।
ਪਾਊਡਰ ਲਾ ਕੇ ਜਾਣਾ, ਪਾਊਡਰ ਲਾ ਕੇ ਜਾਣਾ ਸਾਰਿਆਂ ਦੇ।
ਕੰਮ ਕਰਨ ਵਾਲਾ ਕੋਈ ਕੀਤਾ ਨਹੀਂ। ਪੰਜ ਵਜੇ ਸਾਢੇ ਚਾਰ ਵਜੇ ਉੱਠਿਆ ਮੈਂ, ਇੱਕ ਮਿੰਟ ਦੀ ਸਾਢੇ ਚਾਰ ਵਜੇ ਦਾ ਪੈਰ ਲੱਗਿਆ। ਕਿਹੜੇ ਕੰਮ ਹਾਂ ਇੱਥੇ ਇੱਥੇ ਉਹ ਗਲੀ, ਉਹ ਗਲੀ, ਉਹ ਗਲੀ ਦੇ ਵਿੱਚ ਨਹੀਂ ਆ ਕੇ ਗੱਠ ਮਾਰ। ਕੋਈ ਨੀ, ਕੋਈ ਨੀ। ਤੈਨੂੰ ਅੱਜ ਦੂਜੀ ਵਾਰੀ ਘੋੜੀ ਤੇ ਚੜਾਉਣ ਲੱਗਾ। ਇੱਕ ਵਾਰੀ ਤੂੰ ਆਪ ਚੜੇ ਸੀ ਆਪਣੀ ਮਰਜ਼ੀ ਨਾਲ, ਇੱਕ ਵਾਰੀ ਹੁਣ ਸਾਡੀ ਮਰਜ਼ੀ ਨਾਲ ਚੜ੍ਹ।
ਤੇਰੀ ਨੂੰ ਪਾ ਦੇ ਨਾਲ ਵੀ ਪਾ ਕੇ ਇੱਧਰ ਵੀ ਕਰ।
ਵਿੱਚ ਦੀ ਵਿੱਚ ਦੀ ਪਾ ਲਾ। ਹਾਂ ਠੀਕ ਹੈ, ਕੋਈ ਨੀ, ਕੋਈ ਨੀ, ਕੋਈ ਨੀ। ਆ ਵਿੱਚ ਦੀ ਗੱਲ।
ਬਾਹਰਲੇ ਪਾਸੇ ਨਟ ਵੀ ਹੈਗਾ ਵੈਸੇ ਤਾਂ, ਚਾਹੇ ਹੋਰ ਖਿੱਚ ਲਾ, ਹੋਰ ਖਿੱਚ ਲਾ, ਹੋਰ ਖਿੱਚ ਲਾ, ਥੋੜਾ ਹੋਰ ਖਿੱਚ ਲਾ, ਚੱਲ ਬਥੇਰਾ ਲੰਬਾ, ਕੋਈ ਦਿੱਕਤ ਨਹੀਂ। ਸਿਰੇ ਲਾ ਦੇ ਜਮਾ ਸਿਰੇ ਇਹ, ਹਾਂ ਬਸ। ਨਾ ਨਾ ਬਥੇਰਾ ਅਗਲਾ ਜਦੋਂ ਨੇ ਸਿੱਧਾ ਹੋਣਾ ਵਾਧੂ ਹੋ ਜਾਣਾ, ਹਲੇ ਸਿੱਧਾ ਜਾਣਾ ਨਾ ਉਹ ਉੱਥੋਂ ਥੱਲੇ ਤੱਕ ਉਹ ਪਹੁੰਚਿਆ ਹੈ। ਤੇਰਾ ਮੁੰਡਾ ਵੀ ਘੋੜੀ ਚੜਾਤਾ ਦੇਖ ਲਾ ਸੀ। ਹਾਂ ਮੈਂ ਘੋੜੀ ਚੜਾਈ ਸੀ, ਪੰਦਰਾਂ ਵੀਹ ਲੱਖ ਲਾ ਕੇ ਇਹਦਾ ਫ੍ਰੀ ਨਹੀਂ ਚੜਦਾ। ਹਾਂ ਉਹ ਨਟ ਹੈਗਾ ਪੁੱਤ ਬਾਹਰ ਮਗਰਲੇ ਪਾਸੇ, ਉਹ ਨਟ ਦੇ ਚਾਹੇ ਉਹ ਬਾਦਲ ਦੇ ਵਿੱਚ ਦੀ ਨਿਕਾਲੇ, ਚਾਹੇ ਨਟ ਦੇ ਮਗਰਲੇ ਪਾਸੇ ਦੀ ਪਾ ਆ ਜਾਂਦੇ ਹੌਲੀ ਆਰਾਮ ਆਰਾਮ ਨਾਲ, ਆਰਾਮ ਨਾਲ। ਹਾਂ ਵਿੱਚ ਦੀ ਆ ਲਿਆ ਨਾ
ਚਲੋ ਜੀ,
ਛੱਡੀ ਨਾ ਪੁੱਤ, ਖੜ ਜਾ ਖੜ ਜਾ ਖੜ ਜਾ, ਖਿੱਚ ਹੋਰ ਮੈਨੂੰ ਖਿੱਚ ਨਾ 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 ਨਹੀਂ ਨਹੀਂ ਨਹੀਂ, ਬਾਹਰ ਕੱਢ, ਬਾਹਰ ਕੱਢ, ਬਾਹਰ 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 ਕੱਢ, ਖੜਾ ਹੋ ਇੱਧਰ। ਉਹ ਤਾਰਾਂ ਦੇ ਉੱਤੋਂ ਦੀ ਕੱਢ ਲਾ, ਤਾਰਾਂ ਦੇ ਉੱਤੋਂ ਦੀ, ਆਹ ਤਾਰਾਂ ਦੇ ਉੱਤੋਂ ਦੀ ਕੱਢ ਪੁੱਤ, ਆਹ ਤਾਰਾਂ ਦੇ ਉੱਤੋਂ ਦੀ ਕੱਢ। ਹਾਂ ਧਾਗਾ ਨਾ ਛੱਡ, ਆਹ ਪੈਪ ਦੇ ਉੱਤੋਂ ਦੀ ਕੱਢ ਲਾ। ਹਾਂ ਆਹ ਪੈਪ ਦੇ ਉੱਤੋਂ ਦੀ। ਹਾਂ ਹੋਰ ਖਿੱਚ ਥੋੜਾ ਜਿਹਾ, ਥੋੜਾ ਖਿੱਚ ਹੋਰ, ਹੋਰ ਖਿੱਚ ਥੋੜਾ ਜਿਹਾ। ਹਾਂ ਹੋਰ ਖਿੱਚ ਮਾੜਾ ਜਿਹਾ। ਹੈਂ ਉਹ ਆਪਾਂ ਵੇਖਣ ਚ ਆ ਜਾਣਾ ਬਾਹਰ ਤੇ। ਨਹੀਂ ਨਹੀਂ
ਚਲੋ ਜੀ, ਸਵੇਰੇ ਬੰਨੇ ਗਏ।
ਉਹ ਜਿਹੜਾ ਗਾਹਾਂ ਵਾਲੀ ਮੇਜ਼ ਪਾ ਦੇ ਤੂੰ।
ਚਲੋ ਜੀ।
ਲਾਈਟ ਭੱਜ ਗਈ ਮੈਨੂੰ, ਲਾਈਟ ਭੱਜ ਗਈ। ਮੈਂ ਕਿਹਾ ਅੰਦਰਲੀਆਂ ਲਾਈਟਾਂ ਬੰਦ ਕਰ ਦੇ ਫਿਰ, ਬੱਤੀਆਂ ਬਾਕੀ ਲਾਈਟਾਂ ਦੇਖੋ ਸਾਰੀਆਂ ਬੰਦ ਕਰ। ਹਾਂ ਥੱਲੇ ਲਾਈਟਾਂ ਬੰਦ ਆ ਗੇਟ ਤੇ ਚਲਾ ਕੇ ਦਿਖਾਈ ਮਾੜੀ ਜਿਹੀ। ਤੇਲ ਚੈੱਕ ਕਰ ਲਓ ਮਾੜਾ ਜਿਹਾ।
ਹਾਂ ਥੱਕ ਗਈ। ਹਾਂ ਆ ਜਾ ਹੁਣ, ਆ ਜਾ ਆ ਜਾ। ਚੱਲ ਦੇ ਕਿਹੜਾ ਨਵੀਂ
ਵੱਡਿਆਂ ਨੂੰ ਪਾ ਲਓ ਸਾਰੇ।
ਉਹ ਕਿੱਥੇ ਦੂਜੀ ਕਿੱਥੇ ਆਪਣੀ?
ਆ ਜਾ, ਆ ਜਾ, ਆ ਜਾ, ਆ ਜਾ, ਆ ਜਾਓ ਤੁਸੀਂ ਵੀ ਆ ਜਾਓ, ਤੁਸੀਂ ਵੀ ਆ ਜਾਓ।
ਇਹਨੂੰ ਭੇਜ।
ਆਪਾਂ ਸਾਡੀ ਲੈ ਕੇ ਜਾਣਾ। ਇਹਨੂੰ ਫੜਾ ਦੋ ਖਾਲੀ।
ਚਲੋ
ਚੱਲ।
ਨਾਨੀ ਭੈਣਾਂ ਦਿੱਲੀ ਸ਼ਹਿਰ ਦੀ।
ਹਾਂਜੀ।
ਸਹੀ ਗੱਲ ਆ।
ਉਧਰ ਬੇਬੇ ਮਾਰ ਦੇ ਲੈ ਕਿ ਕਿੰਨਾ ਸੋਹਣਾ ਨੱਚਦੀ ਆ।
ਨਾਨੀਆਂ ਨੂੰ ਵੀ ਕਹਿਦਾ ਕਿ ਗ- ਗੋਡਿਆਂ ਨੂੰ ਉਹ ਲੱਗਿਆ ਕਰੰਟ। ਹਾਂ, ਮਾੜਾ ਜਿਹਾ ਤਾਂ ਗੇੜਾ ਕੱਢ ਲੈ। ਹਾਂ, ਮੂੰਹ ਕਿਹੜਾ ਦੇ ਲੈ ਹਾਂ
ਮੇਰੇ ਮੁੰਡਾ ਦੇਖ ਕੇ ਕਹੂ ਨਾਨੀ ਨੱਚ ਕੇ ਗਈ।
ਨਹੀਂ ਮੁੜੇ।
ਲੈ ਬਈ, ਇਹਦਾ ਦਿਹਾੜੀ ਪਾ ਕੇ ਆਈਆਂ ਵੀ ਅੱਜ। ਲੈ ਸ਼ੂਟ ਸ਼ਾਟ ਮੇਰੇ ਨਹੀਂ ਬਾਹਲੀ ਮਾੜੀ ਹੁੰਦੀ ਆ।
ਆਹ ਤੇ ਤੁਹਾਡੀ ਪੈਂਟ ਸ਼ਰਟ ਹੈ ਤਾਂ ਹੈਗੀ।
ਆ ਲੈ ਲੈ, ਵਾਹ ਜੀ ਵਾਹ।
ਇੰਦਰ, ਏਸੀ ਔਨ ਕਰਿਓ।
ਏਸੀ ਕਰਤਾ ਹੁਣ ਫੇਰ ਤਾਂ ਸਹੀ ਰਿਹਾ ਅੱਜ ਕੰਮ ਬਈ, ਪਰ ਭਾਰ ਵਾਲਾ ਚੜਾ ਲਿਆ ਤੁਸੀਂ, ਇੰਨਾ ਚਾਹੀਦਾ ਨਹੀਂ ਸੀਗਾ।
ਆਹ ਤਾਂ ਹੋ ਗਿਆ।
ਉਹੀ ਤਾਂ ਗੱਲ ਆ। ਚੱਕੋ ਬਈ ਸ਼ਕਰਕੰਦੀ।
ਹਾਂ, ਆ ਲਓ।
ਮੈਨੂੰ ਦੇ ਪਹਿਲਾਂ ਪਲੇਟ।
ਖਾ ਕੇ ਦੇਖੋ। ਦੋ ਤਿੰਨ ਬਣਾਈਆਂ।
ਹਾਂ, ਇਹ ਭੁੰਦਾ ਵਾ ਭਾਈ।
ਦੇ ਭਾਈ।
ਲਿਆਓ ਜੀ, ਚੱਕੋ, ਸਿਆਲਾਂ ਦਾ ਤੋਹਫਾ, ਬਾਹਲੀ ਵਧੀਆ ਚੀਜ਼ ਆ ਇਹ ਤਾਂ।
ਆਪਾਂ ਤਾਂ ਸਿਆਲ ਸਿਆਲ ਬਹੁਤ ਖਾਂਦੇ ਹਾਂ।
ਇੱਕ ਤਾਂ ਹੁੰਦੀ ਆ ਬਾਲ ਕੇ, ਇਹ ਭੁੰਨਦਾ ਵਾ।
ਮੈਂ ਇੱਥੇ ਆ ਕੇ ਵੱਧ ਖਾਣ ਲੱਗੀ ਆ, ਮੈਂ ਅੱਗੇ ਖਾਂਦੀ ਨਹੀਂ ਸੀ।
ਹਾਂ, ਸਹੀ ਗੱਲ ਆ। ਖਾਣੀ ਆ ਤੁਸੀਂ ਸ਼ਕਰਕੰਦੀ?
ਨਹੀਂ, ਘਰੇ ਪਈ ਆ ਤਾਂ ਬਥੇਰੀ ਆ।
ਫਿਰ ਆ ਕੇ ਬਾਲ ਦਿੰਨੇ ਆ। ਹੁਣ ਅਸੀਂ ਜਾਣਾ ਮੱਲਿਆਣੇ।
ਅੱਛਾ।
ਉੱਥੇ ਵੱਟਣੇ ਆ ਲੱਡੂ।
ਚੱਲ ਠੀਕ ਆ।
ਲੱਡੂ ਵਟਾਉਣ ਜਾਣਾ ਫਿਰ ਅਸੀਂ ਹੁਣ।
ਚੰਗਾ ਵਟਾਇਆ।
ਹਾਂ, ਦੋ ਪ੍ਰੋਗਰਾਮ ਸੀ ਅੱਜ।
ਚਲੋ ਕੋਈ ਗੱਲ ਨੀ।